ਗੁਰਦੁਆਰੇ ਤਾਂ ਜ਼ਰੂਰ ਸਾਡੇ ਵੱਡੇ ਬਣ ਗਏ ਨੇ, ਪਰ ਇਹ ਗੱਲ ਸਾਰੀ ਜੱਗ ਜਾਣਦਾ, ਕਈ ਲੜਾਈ ਦੇ ਅੱਡੇ ਬਣ ਗਏ ਨੇ। ਅੱਜ ਕੱਲ ਕਈ ਗੁਰਦੁਆਰੇ ਬਣਾਉਣ ਦਾ ਮਕਸਦ ਕੁਝ ਹੋਰ ਏ, ਬਾਅਦ ਵਿੱਚ ਪਤਾ ਲੱਗਦਾ ਇਹਦਾ ਪ੍ਰਧਾਨ ਈ ਚੋਰ ਏ।
ਪਤਾ ਬਾਅਦ ਵਿੱਚ ਲੱਗਦਾ ਕਿ ਪ੍ਰਧਾਨ ਈ ਚੋਰ ਏ। ਵਾਹ ਵਾਹ ਵਾਹ, ਸੱਚੀ ਗੱਲ ਹੈ ਗੁਰੀ ਵੀਰੇ ਤੇਰੀ।
ਗੁਰੂ ਘਰਾਂ ਦੇ ਅੰਦਰ ਚਲਾਉਂਦੇ ਨੇ ਕਿਰਪਾਨਾਂ ਨੂੰ, ਰੱਬ ਨੂੰ ਲੇਖਾ ਦੇਣਾ ਪੈਣਾ ਇਹ ਪ੍ਰਧਾਨਾਂ ਨੂੰ। ਨਾਂ ਦੀਆਂ ਪਾਈਆਂ ਕਿਰਪਾਨਾਂ ਕਈ ਮਤਲਬ ਖੋਰੇ, ਬਾਅਦ ਵਿੱਚ ਪਤਾ ਲੱਗਦਾ ਇਹਦਾ ਪ੍ਰਧਾਨ ਈ ਚੋਰ ਏ।
ਪਤਾ ਬਾਅਦ ਵਿੱਚ ਲੱਗਦਾ ਕਿ ਪ੍ਰਧਾਨ ਈ।